ਪਾਣੀ ਦੀ ਟੈਂਕੀ ਦੀਆਂ ਪੌੜੀਆਂ ਹਵਾ 'ਚ ਲਟਕੀਆਂ, ਵਿਭਾਗ ਨੂੰ ਕਿਸੇ ਹਾਦਸੇ ਦੀ ਉਡੀਕ। ਪਿੰਡ ਹੱਲੇ ਚਾਈਏ ਦੇ ਵਾਟਰ ਸਪਲਾਈ ਵਿਭਾਗ ਦੀ ਇੱਕ ਵੱਡੀ ਅਣਗਹਿਲੀ ਸਾਹਮਣੇ ਆਈ ਹੈ। ਲਗਭਗ 8 ਮਹੀਨੇ ਤੋਂ ਟੈਂਕੀ ਦੀਆਂ ਪੌੜੀਆਂ ਟੁੱਟ ਕੇ ਡਿੱਗ ਗਈਆਂ ਹਨ ਅਤੇ ਉੱਪਰ ਵਾਲੀਆਂ ਪੰਜ ਛੇ ਪੌੜੀਆਂ ਜੰਗ ਖਾਧੇ ਸਰੀਏ ਦੇ ਸਹਾਰੇ ਹਵਾ ਵਿੱਚ ਲਟਕ ਰਹੀਆਂ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਨੇੜੇ ਹੀ ਇੱਕ ਪਾਰਕ ਅਤੇ ਇੱਕ ਬੱਚਿਆਂ ਦਾ ਮਿਡਲ ਸਰਕਾਰੀ ਸਕੂਲ ਹੈ। ਨੇੜੇ ਰਿਹਾਇਸ਼ੀ ਇਲਾਕੇ ਵੀ ਹਨ, ਯਾਨੀ ਕਦੇ ਵੀ ਕੋਈ ਹਾਦਸਾ ਹੋ ਸਕਦਾ ਹੈ, ਪਰ ਵਿਭਾਗ ਨੂੰ ਬਾਰ-ਬਾਰ ਸ਼ਿਕਾਇਤ ਕਰਨ ਦੇ ਬਾਵਜੂਦ 8 ਮਹੀਨਿਆਂ ਤੋਂ ਅਜੇ ਤੱਕ ਐਸਟੀਮੇਟ ਤੱਕ ਨਹੀਂ ਲਗਾਇਆ ਗਿਆ। ਅੱਜ ਫੇਰ ਜਦੋਂ ਇੱਕ ਪੌੜੀ ਟੁੱਟ ਕੇ ਥੱਲੇ ਡਿੱਗੀ ਤਾਂ ਪਿੰਡ ਵਾਸੀਆਂ ਵੱਲੋਂ ਪੱਤਰਕਾਰਾਂ ਨੂੰ ਮੌਕੇ ਤੇ ਬੁਲਾਇਆ ਗਿਆ। ਜਦੋਂ ਪੱਤਰਕਾਰ ਉੱਥੇ ਪਹੁੰਚੇ ਤਾਂ ਕਮਰਿਆਂ ਨੂੰ ਤਾਲੇ ਲੱਗੇ ਹੋਏ ਸਨ ਅਤੇ ਡਿਊਟੀ ਦਾ ਟਾਈਮ ਹੋਣ ਦੇ ਬਾਵਜੂਦ ਵੀ ਕੋਈ ਵੀ ਕਰਮਚਾਰੀ ਉੱਥੇ ਮੌਜੂਦ ਨਹੀਂ ਸੀ। ਪਿੰਡ ਵਾਸੀਆਂ ਦੱਸਿਆ ਕਿ ਤਿੰਨ ਕਰਮਚਾਰੀ ਹਨ ਇੱਥੇ ਪਾਰਕ ਮੋਟਰ ਚਲਾਉਂਦੇ ਅਤੇ ਕਿੰਨੀ ਕਿੰਨੀ ਦੇਰ ਪਾਣੀ ਟੈਂਕੀ ਤੋਂ ਓਵਰਫਲੋ ਵੀ ਵਗਦਾ ਰਹਿੰਦਾ ਹੈ, ਪਰ ਕਿਸੇ ਦਾ ਵੀ ਪਾਣੀ ਦੀ ਟੈਂਕੀ ਵੱਲ ਧਿਆਨ ਨਹੀਂ ਜਾਂਦਾ। ਉਹਨਾਂ ਦੱਸਿਆ ਕਿ ਇਹ ਸਾਰੀ ਵੀਡੀਓ ਵੀ ਵਿਭਾਗ ਦੇ ਅਧਿਕਾਰੀਆਂ ਨੂੰ ਭੇਜੀ ਗਈ ਹੈ।
ਹਾਂ ਜੀ, ਇਹ ਜਿਹੜੀ ਵਾਟਰ ਸਪਲਾਈ ਹੈਗੀ ਹੈ, ਇਹ ਇੱਕ ਦੋ ਵਾਰੀ ਅਸੀਂ ਸ਼ਿਕਾਇਤ ਵੀ ਇਹਦੀ ਕਰ ਚੁੱਕੇ ਹਾਂ ਅਫਸਰਾਂ ਨੂੰ। ਉਹਨਾਂ ਨੇ ਕੋਈ ਇਸ ਗੱਲ ਦਾ ਖਿਆਲ ਨਹੀਂ ਦਿੱਤਾ, ਨਾ ਧਿਆਨ ਦਿੱਤਾ ਇਸ ਪਾਸੇ ਵੱਲ। ਪਰ ਤੁਸੀਂ ਵੇਖ ਲਿਆ ਹੈਗਾ, ਡਿੱਗੀ ਪੌੜੀ ਡਿੱਗੀ ਹੈ। ਤੇ ਇਹ ਜਿਹੜੇ ਦੂਜਾ ਮੁਲਾਜ਼ਮ ਹੈ, ਅਣਗਹਿਲੀ ਨਾਲ ਕੰਮ ਕਰਦੇ ਆ। ਵਾਟਰ ਸਪਲਾਈ ਓਵਰ ਮਤਲਬ ਚੱਲਦੀ ਰਹਿੰਦੀ ਹੈ ਤੇ ਪਾਣੀ ਖਲੋ ਖਲੋ ਕੇ ਤੇ ਪੌੜੀ ਦੇ ਪੈਰ ਬਹਿ ਗਏ, ਜਿਸ ਕਰਕੇ ਪੌੜੀ ਡਿੱਗ ਗਈ ਹੈ। ਤੇ ਟੈਂਕੀ ਮਤਲਬ ਜਿਹੜਾ ਹੁਣ ਡਿੱਗਣ ਦਾ ਮਤਲਬ ਖਤਰਾ ਹੈ। ਇਸ ਕਰਕੇ ਤੁਸੀਂ ਵੇਖਿਆ ਸਾਡਾ ਲਾਗੇ ਪਲਾਟ ਹੈ, ਅਸੀਂ ਮਕਾਨ ਪਾਉਣਾ ਤੇ ਪ੍ਰਸ਼ਾਸਨ ਬੇਨਤੀ ਇੱਕ ਪਾਸੇ ਧਿਆਨ ਦਿੱਤਾ ਜਾਵੇ, ਇਹਦਾ ਯੋਗ ਹੱਲ ਕੀਤਾ ਜਾਵੇ। ਇੱਥੇ ਦੋ ਮੁਲਾਜ਼ਮ ਹੈਗੇ ਆ ਤੇ ਉਹ ਕਦੀ ਵੇਖੇ ਨਹੀਂ ਅਸੀਂ ਤੇ ਆਏ। ਜਿਹੜਾ ਆਰਜੀ ਹੈ, ਉਹ ਆਰਜੀ ਤੌਰ ਤੇ ਆਉਂਦਾ, ਪਾਣੀ ਚਲਾ ਕੇ ਚਲੇ ਜਾਂਦਾ ਤੇ ਓਵਰਫਲੋ ਜਿਹੜੀ ਉਹ ਚੱਲਦੀ ਰਹਿੰਦੀ ਹੈ ਤੇ ਓਵਰਫਲੋ ਚਲਾ ਚੱਲ ਕੇ ਤੇ ਉਹ ਜਿਹੜੀ ਟੈਂਕੀ ਹੈ ਤੇ ਪੌੜੀਆਂ ਬਹਿਣ ਕਰਕੇ ਟੈਂਕੀ ਡਿੱਗ ਗਈ ਹੈ ਥੱਲੇ। ਸਕੂਲ ਵਾਲੇ ਵੀ ਹੁਣ ਬੱਚਿਆਂ ਦਾ ਨੁਕਸਾਨ ਹੋ ਸਕਦਾ, ਸਾਡੇ ਪਲਾਟ ਵਾਲੀ ਵੀ ਹੋ ਸਕਦਾ, ਇੱਧਰ ਸੜਕ ਚੱਲਦੀ ਉੱਧਰ ਵੀ ਹੋ ਸਕਦਾ। ਇਹਦਾ ਤਾਂ ਨੁਕਸਾਨ ਹੀ ਨੁਕਸਾਨ ਹਰ ਪਾਸੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਏ, ਇਹਦਾ ਕੋਈ ਹੱਲ ਕੀਤਾ ਜਾਏ, ਮਤਲਬ ਪੱਕਾ ਕੋਈ ਰਿਪੇਅਰ ਕਰਾਉਣੀ ਹੈ, ਕੀ ਕਰਨਾ ਇਹਨੂੰ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਸਾਡੀ ਬੇਨਤੀ ਇਸ ਵੱਲ ਕਿ ਪ੍ਰਸ਼ਾਸਨ ਨੂੰ ਇਸ ਵੱਲ ਖਿਆਲ ਦੇਣਾ ਚਾਹੀਦਾ ਕਿ ਇਹ ਅਣਗਹਿਲੀ ਨਾ ਹੋਵੇ। ਤੇ ਖਾਸ ਕਰਕੇ ਜਿਹੜੀ ਓਵਰਫਲੋ ਜਿਹੜੀ ਚੱਲਦੀ, ਇੱਕ ਪਾਸੇ ਸਰਕਾਰ ਕਹਿੰਦੀ ਵੀ ਪਾਣੀ ਦੀ ਬੂੰਦ ਬੂੰਦ ਬਚਾਓ, ਆਪਣੀ ਵਾਟਰ ਸਪਲਾਈ ਉਹ ਬੇਹੱਦ ਚੱਲਦੀ ਰਹਿੰਦੀ ਹੈ, ਜਿਹਦੀ ਅਸੀਂ ਐਸਡੀਓ ਨੂੰ ਇੱਕ ਦੋ ਵਾਰੀ ਮੂਵੀ ਵੀ ਗਈ ਆ।
ਇਸ ਕਰਕੇ ਸਾਡੀ ਬੇਨਤੀ ਹੈ ਜੀ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ ਪਿੰਡ ਹੱਲੇ ਦਾ ਵਸਨੀਕ ਹਾਂ। ਮੈਂ ਲੰਘ ਰਿਹਾ ਸੀ ਤੇ ਖੜੱਪ ਕਰਕੇ ਆਵਾਜ਼ ਆਈ ਕਿ ਡਿੱਗਣ ਦੀ। ਉਹ ਦੇਖਿਆ ਵੀ ਇਹ ਜਿਹੜੀ ਟੈਂਕੀ ਗੌਰਮੈਂਟ ਨੇ ਬਣਾਈ ਦੀ ਹੈ ਸਾਡੇ ਪਿੰਡ ਹੱਲੇ ਚਾਈਏ ਦੇ ਇਲਾਵਾ 14-15 ਪਿੰਡਾਂ 'ਚ ਇੱਥੋਂ ਪਾਣੀ ਵੀ ਜਾਂਦਾ ਹੈ। ਉਹ ਪੌੜੀ ਜਿਹੜੀ ਉਹ ਡਿੱਗੀ ਆ, ਪਹਿਲਾਂ ਵੀ ਡਿੱਗ ਚੁੱਕੀ, ਅੱਜ ਫੇਰ ਡਿੱਗੀ ਆ ਤੇ ਅੱਗੇ ਵੀ ਡਿੱਗਣ ਵਾਲੀ ਆ। ਇਹ ਕਿਸੇ ਵੇਲੇ ਵੀ, ਲਾਗੇ ਸਕੂਲ ਹੈ, ਮਿਡਲ ਸਕੂਲ ਹੈ, ਕਿਸੇ ਬੱਚੇ ਦੇ ਉੱਤੇ ਪੈ ਸਕਦੀ ਆ ਜਾਂ ਟੈਂਕੀ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਤੇ ਪੈ ਸਕਦੀ ਆ ਜਾਂ ਲਾਗੇ ਛਾਗੇ ਜਿਹੜਾ ਕੋਈ ਫਿਰਦਾ ਤੁਰਦਾ ਹੈ, ਸੈਰ ਵੀ ਇੱਥੇ ਕਰਨ ਆਉਂਦੇ ਆ ਪਿੰਡ ਦੇ ਲੋਕੀ, ਬਾਈ ਚਾਂਸ ਕਿਸੇ ਦਾ ਸੈਰ ਕਰਦੇ ਉੱਤੇ ਮਤਲਬ ਉਹਦੀ ਤਾਂ ਮੌਕੇ ਤੇ ਡੈਥ ਹੋ ਸਕਦੀ ਆ। ਸੋ ਮੈਂ ਪ੍ਰਸ਼ਾਸਨ ਅੱਗੇ ਤੇ ਇਸ ਵਿਭਾਗ ਅੱਗੇ ਬੇਨਤੀ ਕਰਨਾ ਕਿ ਜਲਦੀ ਤੋਂ ਜਲਦੀ ਇਸ ਟੈਂਕੀ ਦੀ ਰਿਪੇਅਰ ਕੀਤੀ ਜਾਏ। ਜਿਹੜੀ ਪੌੜੀ ਆ ਉਹਨੂੰ ਜਾਂ ਤੇ ਆਪਣੇ ਹਿਸਾਬ ਨਾਲ ਉਤਾਰ ਲਿਆ ਜਾਏ ਜਾਂ ਇਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾਏ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਜਲਦੀ ਤੋਂ ਜਲਦੀ ਜਲਦੀ ਇਹ ਮਹਿਕਮਾ ਜਿਹੜਾ ਹੈਗਾ ਵਾ ਵਾਟਰ ਸਪਲਾਈ ਵਾਲਾ, ਉਹਨਾਂ ਦੀ ਡਿਊਟੀ ਬਣਦੀ ਆ ਕਿ ਉਹ ਰਿਪੋਰਟ ਆਪਣੇ ਸੀਨੀਅਰ ਅਫਸਰ ਨੂੰ ਕਰਨ ਤਾਂ ਕਿ ਇਹਦੀ ਰਿਪੇਅਰ ਕੀਤੀ ਜਾਏ। ਤੇ ਓਵਰਆਲ ਜਿਹੜੀ ਗੌਰਮੈਂਟ ਆ ਉਹਨਾਂ ਦੀ ਰਿਸਪੌਂਸਿਬਿਲਟੀ ਆ, ਪ੍ਰਸ਼ਾਸਨ ਦੀ ਰਿਸਪੌਂਸਿਬਿਲਟੀ ਆ ਕਿ ਜਾਨ ਔਰ ਮਾਲ ਦੀ ਰਾਖੀ ਕਰਨੀ। ਔਰ ਕਿਰਪਾ ਕਰਕੇ ਇਹ ਪਿੰਡ ਹੱਲੇ ਦੀ ਟੈਂਕੀ ਜਿਹੜੀ ਆ, ਕਾਫੀ ਚਿਰ ਤੋਂ ਬਣੀ ਦੀ ਆ, ਬੜਾ ਸੌਖਾ ਲੋਕਾਂ ਨੂੰ ਪਾਣੀ ਜਾਂਦਾ ਹੈ, 14-15 ਪਿੰਡਾਂ 'ਚ ਜਾਂਦਾ ਇੱਥੋਂ, ਪਰ ਉਹ ਕਿਸੇ ਵੇਲੇ ਵੀ ਘਟਨਾ ਹੋ ਸਕਦੀ ਆ ਜਿਹਦੇ ਵਿੱਚ ਬਾਅਦ ਚ ਪਛਤਾਣਾ ਪੈਂਦਾ। ਅਸੀਂ ਪਹਿਲਾਂ ਹੀ ਸਰਕਾਰ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਤੇ ਇਸ ਵਿਭਾਗ ਨੂੰ ਸੁਚੇਤ ਕਰਨੇ ਆ ਕਿ ਕਿਸੇ ਦਾ ਨੁਕਸਾਨ ਹੋਣ ਤੋਂ ਪਹਿਲੇ ਪਹਿਲੇ ਇਹਦੀ ਰਿਪੇਅਰ ਕੀਤੀ ਜਾਏ। ਬਹੁਤ ਬਹੁਤ ਧੰਨਵਾਦ।